ਕੀ ਨਾਂ ਤੁਹਾਡਾ?
ਜਗਰਾਜ ਸਿੰਘ ਜੀ।
ਜੁਗਰਾਜ ਸਿੰਘ ਜੀ, ਕਿਹੜਾ ਪਿੰਡ ਹੈ?
ਧਾਲੀਵਾਲ ਜੀ।
ਕੀ ਕੰਮ ਕਰਦੇ ਆ?
ਮੈਂ ਗੱਡੀ ਚਲਾਉਣਾ ਜੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ ਜੀ ਘਰ ਵਾਸਤੇ ਰੇਤਾ ਲੈ ਕੇ ਜਾ ਰਹੇ ਸੀਗੇ ਇਹ ਪਡਾਲਾ ਮੰਡ ਚੋਂ ਧਾਲੀਵਾਲ।
ਘਰ ਵਾਸਤੇ ਟਿੱਪਰਾਂ 'ਚ ਖੜਦੇ ਲੋਕ? ਟਿੱਪਰ ਰੱਖੇ ਤੁਸੀਂ ਘਰਾਂ 'ਚ?
ਨਹੀਂ ਨਹੀਂ ਨਹੀਂ, ਝੂਠ ਨਹੀਂ ਜੀ ਮੈਂ ਬੋਲਦਾ।
ਕਿਉਂ ਝੂਠ ਬੋਲਦਾ? ਹਾਂ,
ਮੈਂ ਤਾਂ ਅੱਜ ਹੀ ਇਹਨਾਂ ਇੱਥੇ ਆਇਆ ਦਿਹਾੜੀ ਲਾਉਣ ਤੇ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ ਜੀ, ਸੱਚ ਹੀ ਦੱਸੂਗਾ ਮੈਂ।
ਜੋ ਹੈਗਾ ਸੱਚ ਸੱਚ ਦੱਸ। ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ ਰੇਤਾ ਦਾ?
ਇਹ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ ਜੀ, ਮੈਂ ਤਾਂ ਅੱਜ ਆਇਆ ਤੇ ਮੈਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਪਤਾ। ਮੈਨੂੰ ਗੱਲ ਦਾ ਪਤਾ ਹੁੰਦਾ ਤਾਂ ਮੈਂ ਆਉਂਦਾ ਹੀ ਨਾ ਇੱਧਰ ਇੱਧਰ ਦੇ ਚੱਕਰ 'ਚ ਜੀ।
ਇਹ ਗੱਡੀ ਦਾ ਮਾਲਕ ਕੌਣ ਆ?
ਇਹ ਗੱਡੀ ਦਾ ਮਾਲਕ ਬਲਦੇਵ ਆ ਜੀ।
ਰੇਤਾ ਕਿੱਥੋਂ ਭਰੀ ਆ?
ਇਹ ਇੱਥੋਂ ਮੰਡ ਚੋਂ, ਦਰਿਆ ਚੋਂ ਜੀ।
ਕੋਈ ਪਰਮਿਸ਼ਨ ਹੈ ਤੁਹਾਡੇ ਕੋਲ?
ਜੀ ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਤਾਂ ਦਿਹਾੜੀ ਵਾਲੇ ਬੰਦੇ ਜੀ, ਦਿਹਾੜੀ ਲਾਈ ਆ ਤੇ ਬਸ। ਮੈਨੂੰ ਤੇ ਬਾਹਲਾ ਇੰਨਾ ਪਤਾ ਨਹੀਂ ਜੀ, ਤੋੜਤਾ ਦੇਖ ਇਹਨਾਂ ਨੇ।
ਝੂਠ ਨਾ ਬੋਲ, ਜੋ ਹੈਗਾ ਸੱਚ ਸੱਚ ਦੱਸਣ ਦੀ ਕੋਸ਼ਿਸ਼ ਕਰ।
ਮੈਂ ਝੂਠ ਬੋਲਣਾ ਹੀ ਨਹੀਂ ਜੀ, ਮੈਂ ਸੱਚ ਹੀ ਬੋਲੂੰਗਾ ਜੀ। ਮੈਂ
ਆ ਜਿਹੜਾ ਘਰ ਵਾਲਾ
ਲੰਮੇ ਲੰਮੇ ਸਮੇਂ ਤੋਂ ਇੱਥੇ ਨਜਾਇਜ਼ ਮਾਈਨਿੰਗ ਦਾ ਕਾਰੋਬਾਰ ਹੋ ਰਿਹਾ ਤੇ ਤੁਸੀਂ ਕਹਿੰਦੇ ਆ ਵੀ ਮੈਂ ਅੱਜ ਪਹਿਲੇ ਦਿਨ ਆਇਆ, ਅੱਜ ਕਾਬੂ ਆ ਗਿਆ ਤੇ ਇਸ ਕਰਕੇ
ਮੈਂ ਕਾਹਤੋਂ ਫਸਣਾ ਜੀ। ਜੀ ਜੀ। ਨਹੀਂ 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 ਜੀ, ਕਾਬੂ ਦੀ ਗੱਲ ਨਹੀਂ ਜੀ, ਮੈਂ ਅੱਜ ਪਹਿਲੇ ਦਿਨ ਆਇਆ, ਇਹ ਪਹਿਲਾਂ ਕਰਦੇ ਹੋਣਗੇ, ਕੋਈ ਪਤਾ ਨਹੀਂ ਆ ਜੀ।
ਹੁਣ ਤੈਨੂੰ ਕਾਬੂ ਕਿਹਨੇ ਕੀਤਾ ਵਾ?
ਮੈਨੂੰ ਆ ਭਾਜੀ ਹੁਣੀ ਆ ਕੇ ਰੋਕਿਆ, ਮੈਂ ਕੋਈ ਭੱਜਿਆ ਨਹੀਂ ਜੀ, ਕੋਈ ਭਜਾਇਆ ਨਹੀਂ ਮੈਂ, ਉਹਨਾਂ ਨੇ ਆਵਾਜ਼ ਮਾਰੀ, ਆਪਾਂ ਰੋਕ ਲਿਆ।
ਹੁਣ ਆਪਣੇ ਮਾਲਕਾਂ ਨੂੰ ਸੂਚਨਾ ਦਿੱਤੀ ਤੂੰ?
ਹਾਂਜੀ।
ਕੀ ਕਹਿੰਦੇ ਮਾਲਕ ਤੇਰੇ?
ਹਵਾ ਹਵਾਈ ਹੋ ਜਾਂਦਾ ਹੁੰਦਾ। ਮੈਂ ਤੈਨੂੰ ਕਿਹਾ, ਮੈਂ ਕਿਹਾ ਕਰਾ ਰਿਹਾ ਇੱਥੇ।
ਮਾਲਕ ਕਹਿੰਦੇ ਕੋਈ ਗੱਲ ਨਹੀਂ, ਆ ਰਹੇ ਆ ਜੀ।
ਹੁਣ ਉਹ ਭਜਾਈ ਆਉਂਦਾ ਗੱਡੀ, ਫੇਰ ਪਿਛਾਂਹ ਨੂੰ ਭਜਾਈ ਆਉਂਦਾ।
ਤੈਨੂੰ ਪਤਾ ਨਹੀਂ ਗਾ ਵੀ ਇਹ ਕੰਮ ਜਿਹੜਾ ਰੇਤਾ ਦਾ ਗੈਰ ਕਾਨੂੰਨੀ ਹੈ ਉਹ?
ਗੈਰ ਕਾਨੂੰਨੀ, ਹਾਂਜੀ ਜੀ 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 ਹੈ
ਫਿਰ ਜੇਕਰ ਤੁਹਾਨੂੰ ਪਤਾ ਤਾਂ ਫਿਰ ਤੁਸੀਂ ਇਹੋ ਗੈਰ ਕਾਨੂੰਨੀ ਕਿਉਂ ਕੰਮ ਕਰਦੇ ਆ?
ਸਰ। ਗੈਰ ਕਾਨੂੰਨੀ ਦੇਖੋ ਜੀ, ਜਿਨ੍ਹਾਂ ਨੇ ਪੈਸੇ ਵੱਟਣੇ, ਜਿਨ੍ਹਾਂ ਨੇ ਸਭ ਕੁਛ ਕਰਨਾ ਜੀ, ਇਹ ਤਾਂ ਉਹਨਾਂ ਨੂੰ ਚਾਹੀਦਾ। ਮੈਂ ਤਾਂ ਆ ਗਿਆ ਜੀ ਦਿਹਾੜੀ ਲਾਉਣ, ਦਿਹਾੜੀ ਦੇ ਲਾਲਚ ਨੂੰ, ਜਿੱਥੇ ਪੰਜ ਸੌ ਮਿਲਦੀ ਸੀ ਕਹਿੰਦੇ ਸੀ ਛੇ ਸੌ ਦੇ ਦਿਆਂਗੇ।
ਨਹੀਂ, ਤੈਨੂੰ ਦਿਹਾੜੀ ਦੇ ਕੇ ਕੋਈ ਕਤਲ ਕਰਨ ਤੋਰ ਦੇਣਗੇ, ਕਰੇਂਗਾ ਤੂੰ?
ਨਹੀਂ ਜੀ, ਕਤਲ ਤਾਂ ਨਹੀਂ ਚਲੋ ਕਰੂੰਗਾ, ਇਹ ਵੀ ਗਲਤੀ ਆ ਕੰਮ।
ਹੁਣ ਪੁਲਿਸ ਕਾਰਵਾਈ ਤਾਂ ਤੇਰੇ ਤੇ ਹੋਣੀ ਆ।
ਚਲੋ ਜੀ, ਜਿੱਦਾਂ ਕੋਈ ਨਹੀਂ ਤੁਹਾਡੀ ਬਣਦੀ ਆ ਇੱਛਾ ਜੀ। ਮੈਂ ਅੱਗੇ ਮੰਨਦਾ ਜੀ ਗਲਤੀ ਹੈ ਜੀ, ਮੈਂ ਮੰਨਦਾ ਗਲਤੀ ਆ।
ਮੰਨਦਾ ਗਲਤੀ ਕੀਤੀ ਆ? ਅੱਗੇ ਤੋਂ ਵੀ ਕਰੋਗੇ ਇਹ ਗਲਤੀ?
ਨਹੀਂ ਜੀ ਨਹੀਂ, ਅੱਗੇ ਤੋਂ ਨਹੀਂ ਕਰਨੀ ਗਲਤੀ ਜੀ ਇਹ ਕਦੀ। ਮੈਨੂੰ ਕੋਈ ਹਜ਼ਾਰ ਰੁਪਈਆ ਵੀ ਦੇਵੇ ਮੈਂ ਤਾਂ ਨਹੀਂ ਆਉਂਦਾ ਜੀ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਧਰਮਜੀਤ ਸਿੰਘ, ਪੰਡਾਲ ਪੰਡਾਲ ਬੇਟ, ਪੰਡਾਲ ਬੇਟ ਤੋਂ
ਤੁਸੀਂ
ਮੈਂਬਰ ਵਾਰ ਸੰਤੀ ਕਹੇ।
ਮੈਂਬਰ ਬਲਾਕ ਸੰਮਤੀ, ਐਕਸ ਮੈਂਬਰ ਬਲਾਕ ਸੰਮਤੀ।
ਤੁਸੀਂ ਇਹ ਗੱਡੀ ਰੋਕੀ ਆ, ਗੱਡੀ ਦੇ ਵਿੱਚ ਕਿਹੜੀ ਵਸਤੂ ਆ?
ਇਹ 'ਚ ਰੇਤਾ ਭਰੀ ਹੋਈ ਹੈ ਜੀ।
ਕਿਹਦੇ ਵੱਲੋਂ?
ਇਹ ਇਹ ਹੁਣ ਇਹ ਦੱਸ ਸਕਦੇ ਇਹਨੂੰ ਕੌਣ ਭਰਾਉਂਦਾ, ਕੌਣ ਲਿਜਾਂਦਾ, ਕੌਣ ਪਿੱਛੇ ਵਕਾ ਰਿਹਾ। ਇਹ ਇਹਦੇ ਪਿੱਛੇ ਕੋਈ ਤਕੜਾ ਹੱਥ ਹੋਊਗਾ ਜਿਹੜੀ ਇੰਨੀ ਮਾਈਨਿੰਗ ਹੋ ਰਹੀ ਆ। ਰਾਤ ਦਿਨ ਟਿੱਪਰ ਇੱਥੋਂ ਚੱਲਦੇ ਆ ਜੀ। ਇਹ ਸਾਨੂੰ ਇਸ ਗੱਲ ਦਾ ਬਹੁਤ ਖਤਰਾ ਆ ਕਿ ਜਿਹੜਾ ਪਾਣੀ ਦਾ ਵਹਾਅ ਆ ਸਿੱਧਾ ਸਾਡੇ ਖੇਤਾਂ ਨੂੰ, ਬੰਨ੍ਹ ਵੱਲ ਨੂੰ ਜਾ ਸਕਦਾ। ਪਹਿਲਾਂ ਵੀ ਬਹੁਤ ਮਾਈਨਿੰਗ ਹੋਈ ਆ, ਪਰਲੇ ਬੰਨੇ ਮਾਈਨਿੰਗ ਹੋਈ ਬਿਆਸ ਵਾਲੇ ਬੰਨੇ, ਹੁਣ ਦਰਿਆ ਉਧਰ ਚਲ ਗਿਆ, ਮੁੜ ਕੇ ਫੇਰ ਸਾਡੇ ਵੱਲ ਆ ਜਾਊਗਾ। ਸਾਨੂੰ ਬਹੁਤ ਵੱਡਾ ਖਤਰਾ ਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਸੁੱਤਾ ਪਿਆ ਵਾ, ਅਸੀਂ ਬਹੁਤ ਕੂਕ ਨੀਂਦ ਸੁੱਤਾ ਪਿਆ ਵਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਗਰੀਬਾਂ ਲੋਕਾਂ ਦੀਆਂ ਜਿਹੜੀਆਂ ਖੇਤ ਆ ਇਹ ਰੁੜ ਜਾਣਗੇ, ਇਹ ਜਿਹੜਾ ਪਾਣੀ ਦਾ ਵਹਾਅ ਜਿੱਧਰ ਨੂੰ ਜਾਊਗਾ ਇਹ ਸਿੱਧਾ ਹੋ ਤੁਰਿਆ, ਫਿਰ ਅਸੀਂ ਕੀ ਕਰਾਂਗੇ ਲੋਕ ਸਾਰੇ। ਇਹ ਮਾਈਨਿੰਗ ਮਾਈਨਿੰਗ ਵਾਲੇ ਅਫਸਰ ਪਤਾ ਨਹੀਂ ਕੁਰਸੀਆਂ ਤੇ ਬੈਠੇ ਕਹਿੰਦੇ ਮਾਈਨਿੰਗ ਬੰਦ ਆ, ਖਬਰਾਂ 'ਚ ਆਉਂਦਾ, ਸਭ ਕੁਝ ਆਉਂਦਾ, ਪਰ ਅਸਲੀਅਤ ਵਿੱਚ ਕੁਝ ਹੋਰ ਹੋ ਰਿਹਾ ਵਾ। ਇਹ ਸਭ ਮਿਲੀ ਭੁਗਤ ਆ, ਕੋਈ ਨਹੀਂ ਇੱਥੇ ਆ ਰਿਹਾ। ਆਹ ਦੇਖੋ ਤੁਹਾਡੇ ਸਾਹਮਣੇ ਟਿੱਪਰ ਘੇਰਿਆ ਹੈ ਜੀ, ਜਾ ਕੇ ਇਹ ਟੋਏ ਦਿਖਾ ਲਓ ਮਾਈਨਿੰਗ ਕਿੰਨੀ ਹੋਈ ਹੈ, ਕੌਣ ਲੈ ਗਿਆ, ਇਹ ਕੌਣ ਲੈ ਗਿਆ? ਕਿ ਰਾਂ ਚਿੜੀਆਂ ਜਾਨਵਰ ਥੋੜ੍ਹਾ ਲੈ ਜਾਂਦੇ ਆ, ਇਹ ਬੰਦੇ ਹੀ ਮਾਈਨਿੰਗ ਕਰਦੇ ਆ ਤੇ ਕਰਾਉਂਦੇ ਆ ਜੀ। ਇਹਦੇ ਵਿੱਚ ਪਿੰਡ ਦਾ ਨੁਕਸਾਨ ਆ ਜੀ। ਜਿਹੜੇ ਜਿੰਨੀਆਂ ਵੀ ਇੱਧਰ ਖੇਤ ਆ ਲਾਗੇ, ਜਦੋਂ ਪਾਣੀ ਇੱਧਰ ਨੂੰ ਵਹਾਅ ਜ਼ਿਆਦਾ ਹੋ ਗਿਆ ਫਿਰ ਲੋਕ ਕਿੱਧਰ ਜਾਣਗੇ? ਹਰ ਇੱਕ ਬੰਦੇ ਨੂੰ ਆਪਣੇ ਪੇਟ ਦੀ ਰੋਟੀ ਵਾਸਤੇ ਰਾਤ ਦਿਨ ਮਿਹਨਤ ਕਰ ਰਿਹਾ ਵਾ, ਪਰ ਇਹ ਨਹੀਂ ਕਿ ਸਰਕਾਰ ਨੂੰ ਕੋਈ ਪਤਾ ਨਹੀਂ ਕਿ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਦਾ ਰੌਲਾ ਇੰਨਾ ਪੈ ਰਿਹਾ, ਪਰ ਮਾਈਨਿੰਗ ਦੇ ਵਿੱਚ ਹੋ ਕੀ ਰਿਹਾ, ਜਿਹੜੀ ਰਿਐਲਿਟੀ ਆ ਉਹ ਤੁਹਾਡੇ ਸਾਹਮਣੇ ਆ। ਜਿੰਨੇ ਜਿੱਥੋਂ ਇਹ ਪੱਟ ਕੇ ਲਿਆਉਂਦੇ ਉਹ ਦੇਖੋ, ਕਿਤੇ ਇੱਕ ਰਾਤ 'ਚ ਥੋੜ੍ਹਾ ਹੋ ਗਿਆ ਕਿ ਦੋ ਦਿਨ ਥੋੜ੍ਹਾ ਹੋ ਗਿਆ। ਰਾਤ ਦਿਨ ਟਿੱਪਰ ਚੱਲਦੇ ਆ, ਰਾਤਾਂ ਨੂੰ ਲੋਕ ਸੌਂ ਜਾਂਦੇ ਆ ਤੇ ਇਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ। ਆਹ ਤਾਂ ਜੇ ਅਚਾਨਕ ਸਰਪੰਚ ਸਾਹਿਬ ਉਹਨਾਂ ਆਣ ਕੇ ਫੜਿਆ ਤੇ ਸਾਨੂੰ ਸੱਦਿਆ, ਅਸੀਂ ਇੱਥੇ ਆਏ ਆ। ਸਾਨੂੰ ਇਸ ਗੱਲ ਦਾ ਦੁੱਖ ਹੈ ਪ੍ਰਸ਼ਾਸਨ ਤੇ ਵੀ ਇਹ ਪਬਲਿਕ ਨੂੰ ਨਿਆਂ ਕਿਉਂ ਨਹੀਂ ਦੇ ਰਹੇ। ਨਿਆਂ ਦੇਣਾ ਚਾਹੀਦਾ ਘੱਟੋ ਘੱਟ। ਇਹ ਜਿਹੜੇ ਕੁਰਸੀਆਂ ਤੇ ਬੈਠ ਕੇ ਅੱਜ ਮਾਈਨਿੰਗ ਨੂੰ ਇੱਥੇ ਬੁਲਾ ਰਹੇ ਆ, ਮਾਈਨਿੰਗ ਵਾਲੇ ਆ ਨਹੀਂ ਰਹੇ, ਕਿਉਂ ਨਹੀਂ ਆ ਰਹੇ, ਉਹਦਾ ਕੀ ਕਾਰਨ ਆ, ਸਾਨੂੰ ਦੱਸਿਆ ਜਾਵੇ ਸੰਗਤ ਨੂੰ। ਜਿੰਨੇ ਵੀ ਪਿੰਡ ਦੇ ਲੋਕ ਆ ਸਾਰੇ ਸਾਰੇ ਇਸ ਗੱਲ ਤੋਂ ਖਫਾ ਆ ਕਿ ਸੜਕਾਂ ਟੁੱਟਦੀਆਂ, ਸਰਕਾਰ ਨੂੰ ਕੋਈ ਪਤਾ ਨਹੀਂ ਕੀ ਬਣ ਰਿਹਾ ਇੱਥੇ। ਰਸਤੇ ਜਿਹੜੇ ਆ ਸਾਰੇ ਖਰਾਬ ਹੋ ਰਹੇ ਆ। ਜਦੋਂ ਸ਼ਾਮ ਪੈਂਦੀ ਆ ਨੌ ਦਸ ਵਜੇ ਤੋਂ ਬਾਅਦ ਟਿੱਪਰ ਵਗਣੇ ਸ਼ੁਰੂ ਹੁੰਦੇ ਆ, ਇਹਨਾਂ ਨੂੰ ਕੋਈ ਰੋਕਣ ਵਾਲਾ ਹੀ ਨਹੀਂਗਾ ਜੀ।
ਸ਼ੁਕਰੀਆ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ, ਸਰਪੰਚ ਪੰਡਾਲ ਬੇਟ ਜੀ।
ਇਸ ਟਾਈਮ ਤੁਸੀਂ ਕਿੱਥੇ ਖੜੇ ਆ?
ਅਸੀਂ ਖੜੇ ਹਾਂ ਜੀ ਰੇਤ ਦੇ ਟਿੱਪਰ ਘੇਰ ਕੇ।
ਕੀ ਕਾਰਨ ਹੈ ਜੀ?
ਇਹ ਦਰਿਆ ਦੇ ਵਿੱਚੋਂ ਟਿੱਪਰ ਭਰਦੇ ਆ ਜੀ, ਬਹੁਤ ਜ਼ਿਆਦਾ ਗੰਦ ਪਾਇਆ ਵਾ। ਇਹ ਅਸੀਂ ਅੱਜ ਫੜੇ ਆ ਤੇ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਸੱਦਿਆ ਵਾ, ਹੁਣ ਵੇਖਦੇ ਆ ਜੀ ਕੀ ਕਾਰਵਾਈ ਹੁੰਦੀ ਆ।
ਕੌ- ਕੌਣ ਲੋਕ ਆ ਇਹਦੇ ਮਾਲਕ ਕੌਣ? ਕਿੰਨੇ ਚਿਰ ਤੋਂ ਹੋ ਰਹੀ ਸੀਗੀ?
ਇਹ ਰੋਜ਼ ਹੀ ਰਾਤ ਨੂੰ ਹੁੰਦੀ ਆ ਜੀ।
ਬਤੌਰ ਸਰਪੰਚ ਜਾਂ ਗ੍ਰਾਮ ਪੰਚਾਇਤ ਵੱਲੋਂ ਤੁਹਾਨੂੰ ਪਹਿਲਾਂ ਵੀ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ?
ਰੋਕਿਆ ਜੀ, ਰੋਕੇ ਅੱਗੇ ਦੋ ਤਿੰਨ ਵਾਰੀ ਰੋਕ ਹਟੇ ਆ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਪ- ਮਿਲੀ ਭੁਗਤ ਆ?
ਹੁਣ ਲੱਗ ਜੂ ਪਤਾ ਜੀ, ਆਪੇ ਦੱਸਣਗੇ ਕੌਣ ਢੋਂਦਾ ਵਾ, ਕੌਣ ਪੈਸੇ ਲੈਂਦਾ। ਕੋਲ ਪੈਸੇ ਦਿੱਤੇ ਤੋਂ ਬਿਨਾਂ ਗੱਲ ਹੀ ਨਹੀਂ ਇਹ।
ਗੱਡੀਆਂ ਦੀ ਆਵਾਜਾਈ ਦੇ ਕਾਰਨ ਤੁਸੀਂ ਬੰਨ੍ਹ ਨੂੰ ਵੀ ਕੋਈ ਖਤਰਾ?
ਬਹੁਤ ਖਤਰਾ ਜੀ, ਬਹੁਤ। ਬੰਨ ਤੇ ਦੋ ਦੋ ਫੁੱਟ ਥੱਲੇ ਚਲ ਗਿਆ।
ਹੜ੍ਹਾਂ ਦੇ ਦੌਰਾਨ ਇਹ ਕਮਜ਼ੋਰ ਹੋ ਜਾਂਦਾ ਫਿਰ ਪਿੰਡ ਨੂੰ ਖਤਰਾ।
ਕਮਜ਼ੋਰ ਜੀ, ਹੁਣ ਜੇ ਮਿੱਟੀ ਨਾ ਪਾਈ ਤੇ ਟੁੱਟਾ ਹੀ ਟੁੱਟਾ ਵਾ।
ਬਹੁਤ ਜ਼ਿਆਦਾ ਨੀਵਾਂ ਹੋ ਗਿਆ ਬੰਨ।
ਇਹ ਮਾਮਲਾ ਜਿਹੜਾ ਮਾਈਨਿੰਗ ਡਿਪਾਰਟਮੈਂਟ ਦੇ ਧਿਆਨ ਦੇ ਵਿੱਚ?
ਲਿਆਂਦਾ ਜੀ, ਹੁਣ ਐਸਐਚਓ ਸਾਹਿਬ ਨੂੰ ਸੱਦਣ ਲੱਗੇ ਆ, ਉਹਨਾਂ ਨੂੰ ਸਾਰਿਆਂ ਨੂੰ ਦੱਸਦੇ ਆ ਹੁਣ ਅੱਜ।
ਕੀ ਮੰਗ ਕਰਦੇ ਆ ਜੀ?
ਮੰਗ ਇਹੀ ਆ ਜੀ ਵੀ ਹਟਿਆ ਹਟਾਇਆ ਜਾਵੇ, ਜਿਹੜਾ ਮਾਈਨਿੰਗ ਹੁੰਦੀ ਆ ਨਹੀਂ ਹੋਣੀ ਚਾਹੀਦੀ, ਤੇ ਜਿਹੜਾ ਕਰਾਉਂਦਾ ਉਹਦਾ ਨਾਂ ਲੈਣ ਵੀ ਫਲਾਨਾ ਪੈਸੇ ਲੈਂਦਾ ਤੇ ਉੱਤੇ ਪਰਚਾ ਹੋਵੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਏਐਸਆਈ ਪਰਮਜੀਤ ਸਿੰਘ ਜੀ, ਥਾਣਾ ਢਿਲਵਾਂ ਤੋਂ।
ਸਰ ਤੁਸੀਂ
ਤੇ ਸਾਨੂੰ ਅੱਜ ਸੂਚਨਾ ਮਿਲੀ ਸੀਗੀ ਕਿ ਇੱਥੇ ਭੰਡਾਲ ਬੇਟ ਦਰਿਆ, ਮੰਡ ਦਰਿਆ ਵਿੱਚ ਨਾ ਕੋਈ ਰੇਤਾ ਦੀ ਨਿਕਾਸੀ ਹੋ ਰਹੀ ਹੈ। ਉਹਦੇ ਸਬੰਧ 'ਚ ਅਸੀਂ ਆਏ ਸੀਗੇ ਤੇ ਇੱਕ ਟਿੱਪਰ ਸੀਗਾ ਸਮੇਤ ਰੇਤਾ ਉਹ ਸੀਗਾ, ਉਹ ਲੈ ਲਿਆ ਸੀ ਕਬਜ਼ੇ 'ਚ ਤੇ ਮਾਈਨਿੰਗ ਡਿਪਾਰਟਮੈਂਟ ਨੂੰ ਅਸੀਂ ਇਨਫੋਰਮੇਸ਼ਨ ਦੇ ਦਿੱਤੀ ਆ ਤੇ ਉਹ ਉਹਨਾਂ ਦੇ ਆਉਣ ਤੇ ਉਹਨਾਂ ਦੇ ਕਹਿਣ ਅਨੁਸਾਰ ਜੋ ਕੋਈ ਕਾਰਵਾਈ ਬਣਦੀ ਕਰ ਰਹੇ ਹਾਂ ਕਾਨੂੰਨੀ ਕਾਰਵਾਈ।
ਕੋਲ ਇੱਕ ਵਹੀਕਲ ਸੀਗਾ?
ਹਾਂ, ਇੱਕ ਵਹੀਕਲ ਮਿਲਿਆ ਜੀ।
ਤੇ ਜਿਵੇਂ ਜੇਸੀਬੀ ਦੇ ਨਾਲ ਲੜਾਈ ਹੁੰਦੀ ਆ, ਉਹਨੂੰ ਵੀ ਤੁਸੀਂ?
ਉਹ ਤਫਤੀਸ਼ ਦੌਰਾਨ ਸਾਰੀ ਗੱਲ ਸਾਹਮਣੇ ਆ ਜਾਊਗੀ।
ਠੀਕ ਹੈ ਜੀ, ਠੀਕ।